ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਇਕੱਲੇ ਇਕੱਲੇ ਟਰੈਕਟਰ ਧੋਤੇ, ਜਿਵੇਂ ਜਿਵੇਂ ਵਿਹਲੇ ਹੋਈ ਗਏ ਉਵੇਂ ਕਰਕੇ। ਹੁਣ ਇੱਕ ਇਕੱਲਾ ਆਪਣਾ ਉਹ ਰਹਿ ਗਿਆ ਨੋਵੋ, ਉਹ ਕੱਲ੍ਹ ਨੂੰ ਧੋ ਦਾਂਗੇ, ਕਿਉਂਕਿ ਉਹਦਾ ਮਾੜਾ ਜਿਹਾ ਕਿਆਰੇ 'ਚ ਫੇਰਨਾ ਰੋਟਾਵੇਟਰ, ਉਹ ਤਾਂ ਨਹੀਂ ਧੋਤਾ। ਤੇ ਟਰੈਕਟਰ ਧੋਤੇ, ਧੋ ਕੇ ਇਕੱਲੇ ਇਕੱਲੇ ਟਰੈਕਟਰ ਦੀਆਂ ਲਿੰਕਾਂ ਖੋਲ੍ਹੀਆਂ, ਲਿੰਕਾਂ ਖੋਲ੍ਹ ਕੇ ਗਰੀਸ ਕੀਤੀਆਂ, ਲਿੰਕਾਂ ਖੋਲ੍ਹੀਆਂ, ਟਾਪ ਲਿੰਕਾਂ ਖੋਲ੍ਹੀਆਂ, ਟਾਪ ਲਿੰਕਾਂ ਗਰੀਸ ਕਰੀਆਂ ਤੇ ਲਿੰਕਾਂ ਗਰੀਸ ਕਰੀਆਂ, ਹੈ ਨਾ। ਇਹਦੀਆਂ ਵੀ ਕਰੀਆਂ, ਆਹ 50 45 ਦੀਆਂ ਵੀ ਕਰੀਆਂ, 54 5 ਦੀਆਂ ਵੀ ਕਰੀਆਂ, ਇਹਦੀਆਂ 56 30 ਦੀਆਂ ਕਰੀਆਂ, ਸਾਰਿਆਂ ਦੀਆਂ ਕਰੀਆਂ ਇਕੱਲੇ ਇਕੱਲੇ ਦੀਆਂ। ਤੇ ਫਿਰ ਜਿਹੜੇ ਜਿਹੜੇ ਟਰੈਕਟਰ ਦਾ ਰਿੰਮਾਂ ਤੋਂ ਰੰਗ ਲਹਿ ਗਿਆ ਸੀਗਾ, ਉਹ ਕਰਿਆ। ਜਿਵੇਂ ਇਹਦਾ ਇੱਥੋਂ ਆਹ ਕਿਨਾਰੀ ਤੋਂ ਰੰਗ ਲਹਿ ਗਿਆ ਸੀ ਇੱਥੋਂ, ਆਹ ਸਾਰਾ ਗੋਲ ਚੱਕਰ, ਇੱਧਰੋਂ ਵੀ ਮਗਰੋਂ ਵੀ, ਫਿਰ ਇਹ ਵੀ ਮਾਰਤਾ। ਇਹਦੇ 36 30 ਦੇ ਵੀ, ਇਹਦੇ ਵੀ ਰੰਗ ਲਹਿ ਗਿਆ ਸੀ ਇੱਥੋਂ, ਇਹ ਵੀ ਮਾਰਤਾ। ਤੇ ਸਰਵਿਸ 56 30 ਦਾ ਹੋਣ ਵਾਲਾ ਸੀ ਕੰਮ ਕੰਪਨੀ 'ਚੋਂ, ਉਹਦੀ ਸਰਵਿਸ ਕਰਵਾਤੀ ਆਪਾਂ, ਹੈ ਨਾ। ਜਿਹੜੇ ਜਿਹੜੇ ਟਰੈਕਟਰ ਦਾ ਵੀ ਜਿਹੜਾ ਕੰਮ ਹੋਣ ਵਾਲਾ ਸੀ, ਸਾਰਿਆਂ ਦਾ ਆਲ ਟੋਟਲ ਕਰਵਾਤਾ। 90 10 ਦਾ ਤਾਂ ਕੁਛ ਨਹੀਂ ਸੀ ਅਜੇ ਹੋਣ ਵਾਲਾ, ਇਹ ਤਾਂ ਹੁਣ ਰਾਜਾ ਵਿਹਲਾ ਹੀ ਆ, ਇਹ ਹੁਣ ਗਾਹਾਂ ਪਲਾਉ ਤੇ ਚੱਲੂਗਾ ਤੇ ਓਨਾ ਚਿਰ ਹਜੇ ਕੁਛ ਨਹੀਂ। ਤੇ ਇਹ ਸਾਰੀ ਡਿਊਟੀ ਪਿੱਤਰ ਕਰਦਾ ਹੁੰਦਾ ਆਪੇ, ਪਿੱਤਰ ਨੇ ਕੰਮ ਕਰਾਉਣਾ। ਪਿੱਤਰ ਹੁਣ ਵਿਹਲਾ ਹੋ ਗਿਆ, ਪਿੱਤਰ ਨੇ ਕੱਲ੍ਹ ਕੁੱਲ੍ਹ ਨੂੰ ਮਸ਼ੀਨ ਵੀ ਇਹਨੇ ਆਪਦਾ ਕੰਮ ਕਰਵਾ ਕੇ ਫਿਰ ਮਸ਼ੀਨ ਵੀ ਧੋਊਗਾ, ਫਿਰ ਉਹ ਵੀ ਅੰਦਰ ਕਰਕੇ ਉਹਨੂੰ ਵੀ ਚੰਗੀ ਤਰ੍ਹਾਂ ਕੰਮ ਕੁਮ ਕਰਕੇ ਸਾਰਾ ਲਾ ਦੂ। ਕਿਉਂਕਿ ਗੱਲ ਇਹ ਆ ਨਾ ਵੀਰੇ, ਟਰੈਕਟਰ ਤਾਂ ਜਾਨੋਂ ਪਿਆਰੇ ਆ, ਟਰੈਕਟਰਾਂ ਬਿਨਾਂ ਨਾ ਤਾਂ ਲਿਬੜਿਆ ਟਰੈਕਟਰ ਚੰਗਾ ਲੱਗਦਾ ਬਾਈ। ਜਿਹੜੇ ਕੱਦੂ 'ਚ ਲਿਬੜਦੇ ਆ ਉਹ ਗੱਲ ਵੱਖਰੀ ਆ, ਪਰ ਊਂ ਲਬੇੜ ਕੇ ਰੱਖਣੇ ਉਹ ਨਹੀਂ ਆਪਾਂ ਨੂੰ ਪਸੰਦ। ਟਰੈਕਟਰਾਂ ਦਾ ਜੋ ਜੋ ਵੀ ਕੰਮ ਹੋਣ ਵਾਲਾ ਸੀਗਾ ਸਾਰਾ ਕਰਵਾਤਾ। ਬਸ ਹੁਣ ਅੰਦਰ ਸਾਫ਼ ਕਰਕੇ ਝਾੜੂ ਮਾਰ ਕੇ ਲਾਤਾ, ਇੱਥੇ ਛੱਡ ਦੇਣਾ ਸ਼ਟਰ ਥੱਲੇ, ਸ਼ਟਰ ਨੂੰ ਲਾ ਦਿੰਦੇ ਨੇ ਜਿੰਦਾ, ਫਿਰ ਅੰਦਰ ਨਾ ਤਾਂ ਕੋਈ ਚੂਹਾ ਵੜਦਾ ਨਾ ਕੁਛ ਹੋਰ, ਹੈ ਨਾ। ਸਾਰਾ ਕੰਮ ਹੋ ਗਿਆ ਇਹਨਾਂ ਦਾ। ਤੇ ਬਾਕੀ ਹੁਣ ਗਾਹਾਂ ਨਿਕਲਣਗੇ ਜਦੋਂ ਆਲੂਆਂ ਦੀ ਬਿਜਾਈ ਹੋਣੀ ਆ, ਓਨਾ ਟਾਈਮ ਲਈ ਇਹ ਵਿਹਲੇ ਆ। ਤੇ ਆਪਾਂ ਬਾਹਰਲੇ ਛੋਟੇ ਕੰਮਾਂ ਲਈ ਛੋਟੇ ਟਰੈਕਟਰ ਉਹ ਤਾਂ ਹੀ ਰੱਖਦੇ ਆ। ਜਾਂ ਹੁਣ ਜਿੰਨੇ ਛੋਟੇ ਕੰਮ ਹੋਣੇ ਆ ਆਮ ਚਲਾਈ ਨੂੰ, ਉਹ ਜਿਹੜੇ ਆਪਣੇ ਕੋਲ ਐਂਟਰਾ DI ਆ, ਉਹ ਚੱਲਣਗੇ। ਬਾਕੀ ਸਾਰੇ ਟਰੈਕਟਰਾਂ ਨੇ ਅੰਦਰ ਆ ਜਾਣਾ। ਫਾਰਮ ਟਰੈਕ 65 ਆ, ਉਹ ਵੀ ਅੰਦਰ ਆਉਣਗੇ, ਸਾਰੇ ਟਰੈਕਟਰ ਅੰਦਰ ਆਉਣਗੇ, ਕੋਈ ਟਰੈਕਟਰ ਨਹੀਂ ਬਾਹਰ ਰਹਿਣਾ, ਸਾਰਿਆਂ ਨੂੰ ਅੰਦਰ ਖੜ੍ਹਾ ਦੇਣਾ ਲਿਆ ਕੇ। ਤੇ ਆਪਣਾ ਜਮਾਂ ਹੀ ਬੰਦ ਕਰੇ ਹੁੰਦੇ ਆ ਵੀ ਬਾਹਰ ਬਿਲਕੁਲ ਹੀ ਨਹੀਂ ਚਲਾਉਣੇ। ਦੂਜੇ ਟਰੈਕਟਰ ਆ ਗਏ ਵੀ ਇੱਧਰ?
ਉਹ ਲਿਆਉਣੇ।
ਇੱਕ ਦਿੱਤਾ ਹੋਇਆ ਕਿ ਦੋ?
ਹੁਣ ਉਹ ਕਾਲੇ ਇੰਜਨ ਵਾਲਾ ਜੌਂਡੀਅਰ।
ਹਾਂਜੀ ਵੀਰੇ, ਇਹ ਆ ਆਪਣਾ ਮਸ਼ੀਨ ਵਾਲਾ ਝੋਨਾ। ਦੇਖ ਲਓ ਕਿਵੇਂ ਪਾੜਦਾ ਆਉਂਦਾ ਉੱਪਰ ਨੂੰ। ਹਜੇ ਉਮਰ ਇਹਦੀ ਕੋਈ ਬਾਹਲੀ ਨਹੀਂ, ਇਹ ਘੱਟੋ ਘੱਟ 22-23 ਦਿਨ ਦਾ ਝੋਨਾ। ਤੇ ਦੇਖ ਲਓ ਕਿਵੇਂ ਖਿੱਲਰਦੇ ਆ ਬੂਟੇ, ਖਿੱਲਰਦੇ ਆ। ਹੱਥ ਦੀ ਲਵਾਈ ਦੇ ਐਵੇਂ ਖਿੱਲਰਦਾ ਕਿਸੇ ਦਾ ਬੂਟਾ, ਦੱਸੋ ਮੈਨੂੰ? ਨਹੀਂ ਖਿੱਲਰਦਾ। ਮਸ਼ੀਨ ਵਾਲੇ ਝੋਨੇ ਵਰਗੀ ਲਵਾਈ ਯਾਰ ਵੀਰੇ, 26 ਤਾਂ ਵਰਦਾਨ ਆ ਮਸ਼ੀਨ ਨੂੰ। ਇਹ ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਹੁੰਦਾ ਕਿ 26 ਤਾਂ ਵਰਦਾਨ ਆ ਮਸ਼ੀਨ ਨੂੰ, ਵੀ ਮਸ਼ੀਨ ਦੇ ਨਾਲ ਦਾ 26 ਨਹੀਂ ਹੱਥਾਂ ਨਾਲ ਹੋ ਸਕਦਾ, ਕਿਉਂਕਿ ਮਸ਼ੀਨ ਵਾਲਾ 26 ਆ ਨਾ ਜਿਹੜਾ, ਇਹ ਤੀਲੇ ਚੜ੍ਹਦੇ ਹੀ ਨਹੀਂ ਵੀਰੇ। ਹੁਣ ਜਿਹੜਾ ਆਪਾਂ ਹੱਥੀਂ ਝੋਨਾ ਲਾਉਂਦੇ ਆ, ਉਹ ਸਿੰਗਲ ਸਿੰਗਲ ਡਾਲ ਜਿਵੇਂ ਲਾਉਂਦੇ ਆ, ਉਹ ਕਈ ਵਾਰ ਤੀਲੇ ਜੇ ਕਹਿ ਦਿੰਦੇ ਆ, ਬਹੁਤ ਵੀਰ ਕਹਿ ਦਿੰਦੇ ਆ, ਵੀਰੇ ਬੂਝਾ ਨਹੀਂ ਬਣਿਆ, ਫਲਾਨਾ ਨਹੀਂ, ਹਨਾ, ਐਦਾਂ ਨਹੀਂ ਹੋਇਆ। ਆਹ ਸਪਰੇਅ ਮਾਰਤੀ ਬੰਦੇ ਨੇ ਨਾਲ, ਉਦਣ ਹਵਾ ਚੱਲਦੀ ਸੀ ਪਈ ਤੇ ਮੈਂ ਕਿਹਾ ਮਾਰ ਦੇ, ਸਪਰੇਅ ਮਾਰਤੀ ਪਤੰਦਰ ਨੇ। ਤੇ ਵੀਰੇ ਇੰਨਾ ਕੁ ਰਿਕਾਰਡ ਤੋੜ ਝੋਨਾ ਸੋਹਣਾ ਹੁੰਦਾ ਨਾ ਇਹ, ਤੁਸੀਂ ਗੱਲ ਹੀ ਛੱਡ ਦਿਓ ਵੀ ਇੰਨਾ ਕੁ ਜ਼ਿਆਦਾ ਪਿਆਰਾ ਲੱਗਣ ਲੱਗ ਜਾਂਦਾ। ਬਸ ਇਉਂ ਹੀ ਜੀ ਕਰਦਾ ਰਹਿੰਦਾ ਵੀ ਖੱਤੇ ਜਾ ਕੇ ਗੇੜਾ ਹੀ ਮਾਰੀ ਚੱਲ, ਦੇਖਣ ਨੂੰ ਐਵੇਂ ਲਾਈਨਾਂ, ਇੰਨਾ ਸੋਹਣਾ ਝੋਨਾ, ਐਂ ਬੂਟੇ ਪਾੜਨੇ ਜੇ ਹਨਾ, ਅੱਡ ਹੀ ਸਵਾਦ ਜਿਹਾ ਆਉਂਦਾ ਰਹਿੰਦਾ ਇਹਨੂੰ ਦੇਖ ਕੇ ਝੋਨੇ ਨੂੰ। ਐਨ ਪੂਰਾ ਪੂਰਾ ਸਵਾਦ ਆਉਂਦਾ ਝੋਨਾ ਦੇਖਦੇ ਦੇਖਦਿਆਂ। ਤੇ ਦੇਖੋ ਜੱਟ ਦੀ ਤਾਂ ਵੀਰੇ, ਆਪਣੇ ਜੱਟ ਦੀ ਵਾਹਿਗੁਰੂ ਵੰਨੀਓਂ ਇਹ ਹੈਗਾ ਵਾ ਕਿ ਫਸਲ ਕਹਿੰਦੀ ਆ ਕਿ ਮੇਰਾ ਮਾਲਕ ਮੇਰੇ ਵੱਲ ਆਵੇ, ਤਾਂ ਉਹਨੂੰ ਹੌਸਲਾ ਹੁੰਦਾ, ਉਹ ਵੱਧਦੀ ਆ, ਰੋਜ਼ ਵੱਧਦੀ ਆ। ਜੇ ਆਪਾਂ ਰੋਜ਼ ਗੇੜਾ ਮਾਰਦੇ ਆ ਤਾਂ ਆਪਣੀ ਫਸਲ ਰੋਜ਼ ਵੱਧਦੀ ਆ। ਇਹ ਨਹੀਂ ਹੈਗਾ ਵੀ ਫਸਲ ਨਹੀਂ ਵੱਧਦੀ ਆਪਣੀ, ਹਨਾ। ਤੇ ਫਸਲ ਦੇ ਵਿੱਚ ਵੀ ਜਾਨ ਆ, ਉਹਨੂੰ ਹੌਸਲਾ ਹੀ ਰੋਜ਼ ਦਾ ਵੱਖਰਾ। ਦੇਖ ਲਓ, ਇੰਨਾ ਹੌਸਲਾ ਹੁੰਦਾ ਕਿ ਗੱਲ ਹੀ ਛੱਡ ਦਿਓ ਫਸਲ ਨੂੰ। ਤੇ ਕਿਉਂਕਿ ਫਸਲ 'ਚ ਜਾਨ ਆ ਬਾਈ, ਫਸਲ 'ਚ ਹੌਸਲਾ ਹੁੰਦਾ ਆਪਣੇ ਤੋਂ। ਜਿੰਨੇ ਆਪਾਂ ਗੇੜੇ ਮਾਰਦੇ ਆ, ਆਪਣਾ ਹੌਸਲਾ ਹੁੰਦਾ ਫਸਲ ਨੂੰ। ਤਾਂ ਕਰਕੇ ਵੀਰੇ ਹੁਣ ਹੋਏ ਆ ਕੱਲ੍ਹ ਵਿਹਲੇ। ਆਹ ਝੋਨਾ ਉਹ ਆ ਵੀਰੇ, ਜਿੱਦਣ ਆਪਾਂ ਸਭ ਤੋਂ ਪਹਿਲੇ ਦਿਨ ਯੂਰੀਆ ਪਾਉਣਾ ਸ਼ੁਰੂ ਕਰਿਆ ਸੀਗਾ ਹਨਾ ਟਰੈਕਟਰ ਨਾਲ, ਤੇ ਵੀਰਾਂ ਨੇ ਕਿਹਾ ਸੀਗਾ ਕਿ ਵੀਰੇ ਝੋਨਾ ਤਾਂ ਹੈ ਹੀ ਨਹੀਂ ਹਨਾ। ਤੇ ਆਹ ਦੇਖ ਲਓ ਝੋਨਾ। ਆਹ ਇੱਕ ਦਿਨ ਮੈਂ ਪਰਸੋਂ ਜੋ ਉੱਥੇ ਬੰਦੇ ਵਿਹਲੇ ਸੀਗੇ, ਮੈਂ ਉਹਨਾਂ ਤੋਂ ਯੂਰੀਆ ਪਵਾਤਾ ਹਨਾ ਸਵੇਰੇ ਸਵੇਰੇ ਹੱਥ ਨਾਲ। ਤੇ ਆਹ ਉੱਤੋਂ ਤੂਈਆਂ ਜਿਹੀਆਂ ਮੱਚ ਗਈਆਂ ਕਿਉਂਕਿ ਤਰੇਲ ਪਈ ਹੋਈ ਸੀਗੀ। ਤੇ ਚਲੋ, ਪਰ ਝੋਨਾ ਇੰਨਾ ਸੋਹਣਾ ਵਾ, ਬਿਨਾਂ ਕੁਛ ਪਾਉਣ ਤੋਂ ਹੀ ਵੀਰੇ ਐਡਾ ਐਡਾ ਬੂਝਾ ਵਾ, ਪੂਰੇ ਵੱਡੇ ਵੱਡੇ ਬੂਝੇ ਬਣੇ ਹੋਏ ਆ ਹਨਾ। ਤੇ ਬਹੁਤ ਸੋਹਣਾ ਯਾਰ, ਮਸ਼ੀਨ ਦੀ ਤਾਂ ਲਵਾਈ ਵੀਰੇ ਵੱਖਰੀ ਆ।
ਤੇ ਸਾਰੇ ਭਰਾ ਮਸ਼ੀਨ ਦੇ ਵਿੱਚ ਆਓ, ਤੁਹਾਨੂੰ ਵੀਰੇ ਆਪਣੇ ਆਪ ਸਵਾਦ ਪਤਾ ਲੱਗੂ ਕਿ ਮਸ਼ੀਨ ਦੀ ਲਵਾਈ ਕਿੰਨੀ ਕੁ ਸੋਹਣੀ ਆ, ਕਿ ਕਿੰਨਾ ਕੁ ਵਧੀਆ ਕੰਮ ਕਰਦੀ ਆ। ਆਹ ਦੇਖ ਲਓ, ਥੱਲੇ ਵਾਲੇ ਖੇਤ ਆਪਣੇ ਲੇਟ ਹੀ ਲੱਗੇ ਸੀਗੇ ਤੇ ਦੇਖ ਲਓ ਕਿਵੇਂ ਖੱਤੇ ਭਰ ਗਏ ਆ। ਆਹ ਦੇਖ ਲਓ, ਕਿਤੇ ਵੀ ਇਹਦਾ ਇਉਂ ਨਹੀਂ ਬੂਟੇ ਹੁੰਦੇ ਵੀ ਡਾਲ ਜਿਹਾ ਸੱਟ ਜਾਣਗੇ ਨਾ, ਵੀ ਡਾਲ ਜਿਹੇ ਇਕੱਲੇ ਉੱਤੇ ਵਧਣਗੇ। ਬਿਨਾਂ ਕੋਈ ਬੂਝੇ ਬਾਝੇ ਵਾਲੀਆਂ ਦਵਾਈਆਂ ਪਾਉਣ ਤੋਂ ਐਵੇਂ ਝੋਨਾ ਤੁਰਦਾ ਕਿ ਗੱਲ ਹੀ ਛੱਡ ਦਿਓ ਵੀਰੇ, ਵੀ ਇੰਨਾ ਸੋਹਣਾ ਝੋਨਾ ਤੁਰਦਾ। ਤੇ ਬਾਕੀ ਮੱਕੀ ਸਿਉਂ ਥੱਲੇ ਆ, ਉਹਦੀ ਖੁਰਾਕ ਪੂਰੀ ਪੈ ਰਹੀ ਆ, ਨਜ਼ਾਰੇਦਾਰ ਆ ਪੂਰਾ। ਤੇ ਉਹਦੀ ਖੁਰਾਕ ਗਾਹਾਂ ਆਲੂਆਂ 'ਚ ਲੱਗਣੀ ਆ। ਆਲੂਆਂ ਵਾਲੇ ਖੇਤਾਂ ਦੇ ਵਿੱਚ ਝਾੜ ਬਹੁਤ ਵੱਧਦਾ ਵੀਰੇ ਉਹਦਾ। ਆਲੂਆਂ ਦਾ ਝਾੜ ਤੁਸੀਂ ਇੱਕ ਖੇਤ ਦੇ ਵਿੱਚ ਮੱਕੀ ਨੂੰ ਅੱਗ ਲਾ ਕੇ ਝੋਨਾ ਬੀਜ ਲਓ, ਹਨਾ, ਇੱਕ ਖੇਤ ਨੂੰ ਮੱਕੀ ਵਿੱਚ ਵਾਹ ਕੇ ਬੀਜ ਲਿਓ, ਤੁਹਾਨੂੰ ਆਲੂਆਂ ਦੇ ਵਿੱਚ ਫਰਕ ਦੱਸੂਗਾ। ਝੋਨੇ 'ਚ ਹਜੇ ਘੱਟ ਦੱਸੂ, ਜਿਹੜਾ ਫਰਕ ਆਲੂਆਂ 'ਚ ਆਊਗਾ। ਇਹ ਗੱਲ ਪੂਰੀ ਉਹ ਆਪਣੀ ਸੱਚੀ ਆ ਤੇ ਦੇਖ ਲਿਓ। ਇੱਕ ਨਾ ਮੈਨੂੰ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਆ ਇੰਸਟਾਗ੍ਰਾਮ ਤੇ ਕਿ ਵੀਰੇ DAP ਦੀ ਸ਼ਾਰਟੇਜ ਆ, DAP ਲੈ ਲਿਆ ਤੁਸੀਂ ਫਲਾਨ। ਵੀਰੇ ਦੇਖੋ, ਮੇਰੇ ਕੋਲੇ ਹੈ ਨਹੀਂ ਪੈਸੇ, ਆਪਾਂ ਨਹੀਂ ਹਜੇ DAP ਲੈਂਦੇ। ਜਦੋਂ ਗਾਹਾਂ ਪੈਸੇ ਆਉਂਦੇ ਆਪਾਂ ਉਦੋਂ ਲੈਂਦੇ ਹੁੰਦੇ ਆ। ਕਦੇ ਇਉਂ ਨਹੀਂ ਹੋਇਆ ਅੱਜ ਤੱਕ ਕਿ ਸਾਡੇ ਖੇਤ ਖਾਲੀ ਰਹਿ ਗਏ ਹੋਣ ਜਾਂ ਕਿਸੇ ਹੋਰ ਵੀਰ ਦੇ ਖੇਤ ਖਾਲੀ ਰਹਿ ਗਏ ਹੋਣ, ਹਨਾ। ਇਹ ਵੀਰੇ ਜਿਹੜਾ ਸਾਰਾ ਕੁਝ ਇਹ ਆ ਨਾ, ਇਹ ਵੀਰੇ ਪੈਸੇ ਵਾਲੇ ਲੋਕਾਂ ਦੀਆਂ ਖੇਡਾਂ ਨੇ, ਠੀਕ ਨਹੀਂ? ਇਹ ਸਰਕਾਰਾਂ ਵੀ ਕਦੇ ਇਉਂ ਨਹੀਂ ਹੋ ਸਕਦਾ ਕਿ ਆਪਣੇ ਖੇਤ DAP ਤੋਂ ਬਿਨਾਂ ਖਾਲੀ ਰਹਿ ਜਾਣ। ਅੱਜ ਤੱਕ ਰਹੇ ਆ ਕਿਸੇ ਦੇ ਖਾਲੀ? ਮੈਨੂੰ ਇੱਕ ਗੱਲ ਦੱਸ ਦਿਓ, ਠੀਕ ਨਹੀਂ? ਇਹ ਜਿਹੜੇ ਵੀਰਾਂ ਕੋਲੇ ਪੈਸੇ ਆ, ਉਹੀ ਵੀਰ ਜਿਵੇਂ ਹੁਣ ਫ੍ਰੀ ਟਾਈਮ ਚੱਕ ਚੱਕ ਕੇ ਰੱਖਦੇ ਆ, ਉਹੀ DAP। ਹੁਣ DAP ਦੀ ਯੂਜ਼ਿੰਗ ਕਿੱਥੇ ਆ? ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। DAP use ਹੁੰਦਾ ਆਹ ਮਹੀਨਿਆਂ ਦੇ ਵਿੱਚ? ਨਹੀਂ ਹੁੰਦਾ, ਤਾਂ ਰੈਕਮ ਨਹੀਂ ਲੱਗਦੇ, ਠੀਕ ਨਹੀਂ? ਤੁਹਾਨੂੰ ਪਤਾ ਕਿ ਬਾਹਰ DAP ਮਿਲਣਾ ਘਟਾਇਆ ਹੋਇਆ ਵਾ, ਸਰਕਾਰੀ ਸੰਸਥਾਵਾਂ ਵਿੱਚ ਹੀ ਆਉਂਦਾ, ਸੁਸਾਇਟੀਆਂ ਦੇ ਵਿੱਚ ਹੀ, ਹਨਾ। ਤਾਂ ਫਿਰ ਉਹਦੇ ਚੱਕਰ ਦੇ ਵਿੱਚ ਘਬਰਾਉਣੇ ਕਿਉਂ ਆ ਵੀਰੇ, ਠੀਕ ਨਹੀਂ? ਐਡੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਕਿਸੇ ਦਾ ਅੱਜ ਤੱਕ ਖੇਤ ਖਾਲੀ ਨਹੀਂ ਰਿਹਾ। ਮੈਂ ਨਹੀਂ ਅੱਜ ਤੱਕ ਆਪਦੀ ਲਾਈਫ ਦੇ ਵਿੱਚ ਦੇਖਿਆ ਵੀ ਕਿਸੇ ਦਾ ਖੇਤ ਖਾਲੀ ਰਹਿ ਗਿਆ ਹੋਵੇ DAP ਲਈ। ਤੇ ਜੇ ਰਹਿ ਜੂ ਕੋਈ ਗੱਲ ਨਹੀਂ, ਕਣਕ ਬੀਜ ਲਾਂਗੇ, ਕਣਕ ਜੋਗਾ ਤਾਂ ਮਿਲ ਹੀ ਜਾਊ, ਠੀਕ ਨਹੀਂ? ਤੇ ਐਡੀ ਵੀ ਕੋਈ ਉਹ ਨਹੀਂ ਹੈਗੀ ਗੱਲ ਕਿ ਆਪਾਂ ਹਾਂ ਕਮਲਿਆਂ ਵਾਂਗੂ DAP DAP ਹੁਣ ਤੋਂ ਹੀ ਰੱਟਣ ਲੱਗ ਜਾਈਏ। ਆਪਣੇ ਕੋਲ ਤਾਂ ਵੀਰੇ ਪੈਸੇ ਹੈ ਨਹੀਂ, ਆਪਾਂ ਤਾਂ ਲਿਆ ਨਹੀਂ, ਨਾ ਹੀ ਦਿਮਾਗ 'ਚ ਹੈਗਾ, ਸੋਚਿਆ ਤੱਕ ਵੀ ਨਹੀਂ DAP ਲੈਣ ਬਾਰੇ ਹਜੇ, ਕਿਉਂਕਿ ਜੇਬ 'ਚ ਹੋਊਗਾ। ਅੱਗੇ ਪਤਾ ਕੀ ਹੁੰਦਾ ਸੀ? ਅੱਗੇ ਸਾਡੇ ਜੁਲਾਈ ਮਹੀਨੇ ਦੇ ਵਿੱਚ ਟਰੱਕ ਲੈ ਜਾਂਦੇ ਹੁੰਦੇ ਸੀ, ਕਿਉਂਕਿ ਅੱਗੇ ਦੇਣੀ ਹੁੰਦੀ ਸੀ ਪੇਮੈਂਟ ਝੋਨਾ ਵੱਢ ਕੇ। ਅਕਤੂਬਰ ਦੇ ਲਾਸਟ 'ਚ, ਨਵੰਬਰ ਦੇ ਪਹਿਲੇ ਹਫ਼ਤੇ ਪੇਮੈਂਟ ਦਿੰਦੇ ਹੁੰਦੇ ਸੀ।
ਹੁਣ ਆਹ 3-4 ਸਾਲਾਂ ਤੋਂ DAP cash ਚੱਲ ਪਿਆ। ਕੈਸ਼ ਵੀਰੇ ਹਜੇ ਆਹ ਮਹੀਨਾ ਤਾਂ ਤੁਹਾਨੂੰ ਪਤਾ ਕਿਹੜਾ ਵਾ, ਇਹ ਮਹੀਨੇ 'ਚ ਪੈਸੇ ਕਿੱਥੋਂ ਹੁੰਦੇ ਆ ਜੱਟ ਕੋਲੇ? ਸਾਡੇ ਕੋਲ ਨਹੀਂ ਹੈਗੇ, ਹੋਰ ਵੀਰਾਂ ਕੋਲੇ ਹੁੰਦੇ ਹੋਣਗੇ, ਪਰ ਸਾਡੇ ਕੋਲ ਹੈ ਨਹੀਂ। ਤੇ ਆਪਾਂ ਨਹੀਂ ਹਜੇ ਇਸ ਕਰਕੇ ਨਾ ਦਿਮਾਗ 'ਚ ਹੈਗਾ, 1% ਵੀ ਨਹੀਂ ਆਇਆ ਕਦੇ ਵੀ DAP ਲੈਣਾ। ਕਿਉਂ ਲੈਣਾ ਤਾਂ ਉਦੋਂ ਸੋਚੂ ਨਾ ਜਦੋਂ ਮੇਰੇ ਖਾਤੇ 'ਚ ਪੈਸੇ ਆਉਣਗੇ, ਮੈਂ ਉਦੋਂ ਸੋਚੂ। ਤੇ ਐਵੇਂ ਹੀ ਮੈਂ ਸਾਰੇ ਵੀਰਾਂ ਨੂੰ ਕਹਿੰਦਾ, ਵੀਰੇ ਠੀਕ ਆ, ਕੋਈ ਗੱਲ ਨਹੀਂ, ਜਦੋਂ ਜਦੋਂ ਤੁਹਾਡਾ ਬਜਟ ਬਣਦਾ ਉਦੋਂ ਆਪ ਦਾ ਸੋਚੋ, ਉਦੋਂ ਪਹਿਲਾਂ ਐਵੇਂ ਫਾਹਾ ਲੈਣ ਦੀ ਕੀ ਲੋੜ ਆ, ਠੀਕ ਨਹੀਂ? ਐਵੇਂ ਟੈਨਸ਼ਨਾਂ ਲਈ ਜਾਣੀਆਂ DAP ਦੀਆਂ। ਪਹਿਲਾਂ ਇੱਕ ਫਸਲ ਬੀਜੀ ਆ, ਝੋਨਾ ਤਾਂ ਵੱਢ ਲਈਏ, ਝੋਨਾ ਵੱਢਾਂਗੇ ਫੇਰ ਹੀ ਆਲੂ ਬੀਜਾਂਗੇ, ਕਾਹਨੂੰ ਐਵੇਂ ਟੈਨਸ਼ਨਾਂ ਲੈਣ ਦੀ ਲੋੜ ਆ, ਠੀਕ ਨਹੀਂ? ਤਾਂ ਇਸ ਕਰਕੇ ਬਾਹਲੀ ਟੈਨਸ਼ਨ ਨਾ ਲਿਆ ਕਰੋ ਦਿਮਾਗ ਤੇ, ਆਰਾਮ ਨਾਲ ਠੰਡੇ ਮਤੇ ਨਾਲ ਹੀ ਕੰਮ ਕਰਨਾ, ਉਹੀ ਸਭ ਤੋਂ ਵਧੀਆ ਚੀਜ਼ ਆ। ਤੇ ਇੱਕ ਦਿਨ ਵੀਡੀਓ ਨਹੀਂ ਪੈਂਦੀ, ਇੰਨੇ ਕੁ ਵੀਰਾਂ ਦੇ ਇੰਸਟਾਗ੍ਰਾਮ ਤੇ ਮੈਸੇਜ ਆ ਜਾਂਦਾ, ਵੀਰੇ ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ। ਵੀਰੇ ਯਾਰ ਜੀ ਨਹੀਂ ਕਰਦਾ ਵੀਡੀਓ ਪਾਉਣ ਨੂੰ, ਹਨਾ, ਕਿ ਕੁਛ ਹੈ ਨਹੀਂ ਵੀਰੇ ਕੰਮ, ਕੀ ਵੀਡੀਓ ਪਾਵਾਂ ਦੱਸੋ, ਕਿਸ ਚੀਜ਼ ਦੀ ਵੀਡੀਓ ਪਾਉਂਦਾ, ਤਾਂ ਕਰਕੇ ਮੈਂ ਪਾਈ ਨਹੀਂ, ਨਾ ਹੀ ਬਣਾਈ, ਫੋਨ ਹੀ ਨਹੀਂ ਚੱਕਿਆ, ਮੋਬਾਈਲ ਹੀ ਨਹੀਂ ਚੱਕਿਆ ਵੀ ਵੀਡੀਓ ਬਣਾਵਾਂ ਮੈਂ। ਤੇ ਬਸ ਆਪਦੇ ਕੰਮ ਕਾਰ ਦੇ ਵਿੱਚ ਮਾੜਾ ਮੋਟਾ ਜਿਵੇਂ ਮੋਟਰਾਂ ਤੇ ਅੱਜ ਵਿਹਲੇ ਹੋਏ ਆ, ਕੱਲ੍ਹ ਵਿਹਲੇ ਹੋਏ ਆ, ਜਾਣੀ ਕਿ ਝੋਨਾ ਲਵਾਈ ਤੋਂ। ਹਜੇ ਵੀ ਆਪਣਾ ਅੱਧਾ ਕੁ ਕਿੱਲਾ ਰਹਿੰਦਾ ਵਾ ਪਨੀਰੀ ਪੱਟਣ ਵਾਲਾ, ਪਨੀਰੀ ਵਾਲਾ। ਤੇ ਆਪਣਾ ਦੇਖ ਲਓ ਸ਼ੁਰੂ ਤੋਂ ਹੀ ਇਹ ਅਸੂਲ ਆ ਹਨਾ ਵੀਰੇ, ਮੇਰੇ ਕੋਲੇ ਪਨੀਰੀ ਘੱਟੋ ਘੱਟ 100-150 ਕਿੱਲੇ ਦੀ ਪਨੀਰੀ ਵਾਧੂ ਬੀਜੀ ਹੁੰਦੀ ਆ, ਕਿ ਵੱਧ ਹੀ ਬੀਜਦਾ ਮੈਂ ਹਮੇਸ਼ਾ ਹਮੇਸ਼ਾ। ਪਿਛਲੇ ਸਾਲ ਦੇਖ ਲਓ ਜਦੋਂ ਹੜ੍ਹ ਆਏ ਆ, ਮੇਰੇ ਕੋਲੋਂ ਘੱਟੋ ਘੱਟ 50-60 ਕਿੱਲਿਆਂ ਦੀ ਤਾਂ ਮੇਰੇ ਕੋਲੇ 1509 ਦੀ ਪਨੀਰੀ ਖੜ੍ਹੀ ਸੀ। ਤੇ ਫਿਰ ਪੂਸ਼ਾ ਬਹੁਤ ਖੜ੍ਹੀ ਸੀ, ਫਿਰ 129 ਪਤਾ ਨਹੀਂ 30 ਆਇਆ ਸੀ ਵੀ ਉਹ ਬਹੁਤ ਖੜ੍ਹੀ ਸੀ, 26 ਬਹੁਤ ਖੜ੍ਹੀ ਸੀ, ਤੇ ਸਾਰੀ ਪਟਵਾਈ ਹੈ ਨਾ। ਤੇ ਐਤਕੀ ਕੀ ਹੋਇਆ, ਆਪਣੇ ਨਾ ਚਾਰ ਖੱਤਿਆਂ ਦੇ ਚਾਰ ਕਿਆਰੇ ਬੀਜੇ ਸੀਗੇ ਉਹ ਹਵੇਲੀ ਕੋਲੇ ਉੱਪਰ, ਤੇ ਉਹਦੇ ਵਿੱਚ ਨਾ ਚਾਰ ਕਿਆਰਿਆਂ 'ਚ ਹੋ ਗਿਆ ਮੋਥਾ। ਮੇਰੇ ਕੋਲ ਤਾਂ ਪਨੀਰੀ ਆਪਦੇ ਲਈ ਤਾਂ ਵਾਧੂ ਸੀ, ਕਿਉਂਕਿ ਮੇਰੇ ਕੋਲ ਮਸ਼ੀਨ ਵਾਲੀ ਵੀ ਸੀ, ਹੋਰ ਦੂਜੀ ਪਨੀਰੀ ਵੀ ਸੀ, ਬਹੁਤ ਸੀ ਪਨੀਰੀ। ਉਹ ਚਾਰ ਪੰਜ ਕਿਆਰਿਆਂ 'ਚ ਨਾ ਮੋਥਾ ਹੋ ਗਿਆ। ਮੈਂ ਉਹਨਾਂ 'ਚੋਂ ਕੋਈ ਵੀ ਕਿਆਰਾ ਪੱਟਿਆ ਨਹੀਂ ਪਨੀਰੀ ਦਾ ਨਾ, ਮੋਥਾ ਹੋ ਗਿਆ। ਪਨੀਰੀ ਵਧੀਆ ਸੀ, ਸਾਫ਼ ਸੁਥਰੀ ਸੀ ਪਨੀਰੀ, ਹੋਰ ਕੋਈ ਘਾਹ ਨਹੀਂ ਸੀ, ਇਕੱਲਾ ਮੋਥਾ ਹੋ ਗਿਆ। ਉਹ ਸਾਥੀ ਪਾਈ ਸੀ ਪਰ ਉਹਨੇ ਮੋਥਾ ਨਹੀਂ ਰੋਕਿਆ। ਤੇ ਚਲੋ ਮੈਂ ਉਹ ਪੱਟੀ ਨਹੀਂ, ਮੈਂ ਵਾਹੁੰਦਾ ਵੀ ਨਹੀਂ ਹੁੰਦਾ ਪਨੀਰੀ। ਜਿੰਨਾ ਚਿਰ ਮੇਰੇ ਖੇਤ 'ਚ ਪਨੀਰੀ ਖੜ੍ਹੀ ਆ, ਮੈਂ ਪਨੀਰੀ ਵਾਲਾ ਖੱਤਾ ਨਹੀਂ ਕਦੇ ਵੀ ਵਾਹੁੰਦਾ। ਮੈਨੂੰ ਐਂ ਹੁੰਦਾ ਕਿ ਚੱਲ ਕੋਈ ਨਹੀਂ, ਵੀ ਜੇ ਕਿਸੇ ਦਾ ਲੋੜ ਪਈ ਤਾਂ ਉਹ ਲੈ ਜਾਣਗੇ, ਹਨਾ। ਤੇ ਹੁਣ ਤੁਸੀਂ ਆਹ ਦੇਖ ਲਓ, ਮੈਂ ਕਹਿੰਦਾ ਉਹ ਖੱਤੇ ਦੇ ਵਿੱਚ ਮੇਲਾ ਲੱਗਿਆ ਹੁੰਦਾ ਜਿੱਥੋਂ ਉਹ ਪਨੀਰੀ ਸੀ ਆਪਣੀ, ਵੀ ਇੰਨੇ ਵੀਰ ਪੱਟ ਪੱਟ ਕੇ ਲੈ ਕੇ ਜਾ ਰਿਹਾ। ਮੈਨੂੰ ਬਹੁਤ ਦੂਰੋਂ ਦੂਰੋਂ ਫੋਨ ਆਉਂਦੇ ਆ, ਵੀਰੇ ਸਾਨੂੰ ਪਨੀਰ। ਵੀਰੇ ਹੁਣ ਦੱਸੋ ਮੈਂ ਇੰਨੇ ਉੱਥੇ ਕੀ ਪਤਾ ਕਿੰਨੀ ਕੁ, ਉਹ ਵੀਰ ਬਹੁਤ ਪੱਟਦੇ ਆ, ਸਾਡੇ ਲੋਕਲਾਂ ਨੂੰ ਹੀ ਪਹਿਲਾਂ ਮੈਂ ਦਊਂਗਾ, ਇੰਨੇ ਦੂਰ ਵਾਲਿਆਂ ਨੂੰ। ਨਾਲੇ ਆਪਾਂ ਕਿਹੜਾ ਉਹਦੇ ਵੀਰੇ ਕੋਈ ਪੈਸੇ ਲੈਣੇ ਆ ਨਾ, ਲਈ ਜਾਂਦੇ ਆ। ਤੇ ਆਪਾਂ ਉਹ ਖੇਤ ਰੱਖ ਲਿਆ ਵੀ ਚੱਲ ਉਹ 'ਚ ਪੱਠੇ ਬੀਜ ਲਾਂਗੇ, ਕੋਈ ਗੱਲ ਨਹੀਂ, ਵੀ ਪਨੀਰੀ ਜਿਨ੍ਹਾਂ ਦਾ ਨਹੀਂ ਹੋਇਆ ਪੂਰੇ, ਆਪਦੀ ਪਨੀਰੀ ਲੈ ਜਾਣਗੇ ਪੱਟ ਕੇ।
ਤੇ ਦੇਖ ਲਓ ਵੀ ਜੇ ਬਾਈ ਚਾਂਸ ਜੇ ਮੈਂ ਹੁੰਦਾ ਵੀ ਜਾਂ ਉਹਨੂੰ ਆਪਾਂ ਕਹਿ ਦਿੰਦੇ ਯਾਰ ਛੱਡ ਪਰਾਂ ਇਹਨੂੰ, ਖੇਤ ਨੂੰ ਵਾਹ ਕੇ ਇਹ 'ਚ ਆਲੂ ਲਾ ਵੀ ਝੋਨਾ ਲਾਈਏ। ਪਰ ਮੈਂ ਕਦੇ ਵੀ ਪਨੀਰੀ ਵਾਲੇ ਖੱਤੇ ਦਾ ਕੱਦੂ ਪਹਿਲਾਂ ਨਹੀਂ ਕੀਤਾ। ਉਹਨੂੰ ਜਿੰਨਾ ਚਿਰ ਉਹ ਸਾਫ਼ ਨਹੀਂ ਹੁੰਦਾ ਖੱਤਾ, ਵੀ ਪਨੀਰੀ ਪੱਟ ਨਹੀਂ ਹੁੰਦੀ ਜਾਂ ਆਪ ਪੱਟਦੀ ਹੈ ਜਾਂ ਕੋਈ ਲੈ ਜਾਣ ਪੱਟ ਕੇ, ਮੈਂ ਨਹੀਂ ਉਨਾ ਚਿਰ ਕੱਦੂ ਕਰਦਾ, ਕਿਉਂਕਿ ਮੈਨੂੰ ਹਮੇਸ਼ਾ ਐਂ ਹੁੰਦਾ ਵੀ ਜਦ ਬੀਜੀ ਆ ਇਹ ਕੰਮ ਆਈ ਜਾਣੀ ਆ। ਹਰੇਕ ਸਾਲ ਆਉਂਦੀ ਵੀ ਆ ਕੰਮ ਇਹ, ਕਦੇ ਵੀ ਐਂ ਨਹੀਂ ਹੋਇਆ ਪਨੀਰੀ ਵੀ ਵੇਸਟੇਜ ਜਾਂਦੀ ਆ, ਹਰੇਕ ਸਾਲ ਕੰਮ ਆਉਂਦੀ ਆ। ਮੈਂ ਪਨੀਰੀ ਵਾਲੇ ਖੱਤੇ ਦਾ ਕੱਦੂ ਹਮੇਸ਼ਾ ਲੇਟ ਕਰਦਾ। ਤਾਂ ਪਿਛਲੇ ਸਾਲ ਤਾਂ ਮੈਂ ਇਦੋਂ ਵੀ ਲੇਟ ਕਰਿਆ ਸੀ, ਕਿਉਂਕਿ ਹੜ੍ਹਾਂ ਵਾਲੇ ਵੀਰਾਂ ਲਈ ਮੈਂ ਰੱਖੀ ਰੱਖਿਆ ਖੇਤ, ਮੈਂ ਬਹੁਤ ਲੇਟ ਕੱਦੂ ਕਰਿਆ। ਤੇ ਪਰ ਆਪਾਂ ਨੂੰ ਕੋਈ ਉਹ 'ਚ ਮਤਲਬ ਨਹੀਂ, ਰੱਬ ਨੇ ਬਹੁਤ ਝਾੜ ਦਿੱਤਾ ਸੀ ਉਹ ਖੱਤਿਆਂ ਦਾ, ਕੋਈ ਆਪਾਂ ਨੂੰ ਉਹ 'ਚ ਨਹੀਂ ਸੀਗਾ ਵੀ ਘਾਟੇ ਵਾਲੀ ਗੱਲ ਜਾਂ ਕੁਛ ਇਹੋ ਜਿਹੀ ਨਾ। ਹੁਣ ਵੀ ਜਿਹੜੇ ਵੀਰਾਂ ਦਾ ਹੁਣ ਕੰਮ ਵਿੱਚ ਰਹਿੰਦਾ ਸੀ, ਕਿੰਨੇ ਵੀਰ ਅੱਜ ਹਫ਼ਤਾ ਹੋ ਚੱਲਿਆ ਉਹ ਖੱਤਿਆਂ 'ਚੋਂ ਪਨੀਰੀ ਪੱਟਦੇ, ਕਿਉਂਕਿ ਪਨੀਰੀ ਸੰਘਣੀ ਬਹੁਤ ਸੀ, ਸੰਘਣੀ ਬਹੁਤ ਸੀ, ਇੱਕ ਮੋਥਾ ਹੋ ਗਿਆ। ਬਹੁਤ ਵੀਰ ਉੱਥੇ ਤਾਂ ਮੇਲਾ ਲੱਗਿਆ ਰਹਿੰਦਾ, ਮੈਂ ਕਦੇ ਦਿਖਾਇਆ ਹੀ ਨਹੀਂ ਹੈਗਾ, ਕਿਉਂਕਿ ਆਪਾਂ ਨਹੀਂ ਕਿਸੇ ਦੇ ਦਿਖਾਉਣਾ ਚਾਹੁੰਦਾ ਹੁੰਦਾ ਮੈਂ ਇਹੋ ਜਿਹੀਆਂ ਚੀਜ਼ਾਂ ਨਾ। ਕਿ ਵੀ ਬਸ ਇਹ ਆ ਕਿ ਹਰੇਕ ਵੀਰ ਥੋੜ੍ਹੀ ਵਾਲੀ ਪਨੀਰ ਵਾਧੂ ਬੀਜਿਆ ਕਰੋ ਪਨੀਰੀ। ਦੇਖੋ ਆਪਾਂ ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦੇ ਆ, ਜੱਟ ਜ਼ਿਮੀਂਦਾਰ ਆ ਆਪਾਂ, ਜੱਟ ਜ਼ਿਮੀਂਦਾਰ ਹੀ ਇੱਕ ਦੂਜੇ ਦੀ ਮਦਦ ਕਰ ਸਕਦੇ ਆ। ਹੋਰ ਇਹ ਤਾਂ ਹੈ ਨਹੀਂ ਕਿ ਆਪਾਂ ਵੀ ਕਿਸੇ ਲਾਲਿਆਂ ਤੋਂ ਜਾਂ ਕਿਸੇ ਹੋਰ ਤੋਂ ਆਪਾਂ ਪਨੀਰੀ ਮੰਗ ਲਈਏ, ਹੈ ਨਾ, ਕਿ ਜੱਟ ਜ਼ਿਮੀਂਦਾਰ ਹੀ ਇੱਕ ਦੂਜੇ ਦੀ ਮਦਦ ਕਰ ਸਕਦੇ ਆ। ਤੇ ਬਾਕੀ ਆਪਾਂ ਤਾਂ ਵੀਰੇ ਕਦੇ ਵੀ ਅੱਜ ਤੱਕ, ਚਾਹੇ ਸਾਡਾ ਪਿੰਡ ਆ ਚਾਹੇ ਨਾਲ ਦੇ ਵੀ ਕੋਈ ਆਂਢੀ ਗੁਆਂਢੀ ਆ, ਤੇ ਤੁਸੀਂ ਯਾਨੀ ਕਿ ਕਦੇ ਵੀ ਅੱਜ ਤੱਕ ਕਿਸੇ ਵੀਰ ਨੂੰ ਜਵਾਬ ਨਹੀਂ ਦਿੱਤਾ ਸੰਦ ਤੋਂ ਵੀ ਨਹੀਂ ਵੀ ਸਾਡੇ ਕੋਲ ਸੰਦ ਸਮਾਨ ਕੋਈ ਵਿਹਲਾ ਨਹੀਂ ਖੜ੍ਹਾ ਨਾ। ਆਪਦਾ ਕੰਮ ਛੱਡ ਕੇ ਵੀ ਅਗਲੇ ਨੂੰ ਸੰਦ ਦੇ ਦਿੰਦੇ ਹਾਂ ਆਪਾਂ, ਕਿਉਂਕਿ ਸਾਡੇ ਬਾਪੂ ਜੀ ਦਾ ਕਹਿਣਾ ਇਹ ਆ, ਬਾਪੂ ਦਾ, ਕਿ ਯਾਰ ਜੇ ਆਪਣੇ ਕੋਲੇ ਹੈਗਾ ਵਾ, ਅਗਲਾ ਤਾਂ ਹੀ ਆਇਆ ਉਮੀਦ ਨਾਲ, ਠੀਕ ਨਹੀਂ? ਆਪਾਂ ਨੂੰ ਵਾਹਿਗੁਰੂ ਨੇ ਦਿੱਤਾ, ਅਗਲਾ ਆਇਆ ਉਮੀਦ ਨਾਲ, ਹੈ ਨਾ, ਤੇ ਦੇ ਦਿਓ। ਜੇ ਆਪਣੇ ਕੋਲੇ ਹੁੰਦਾ ਹੀ ਨਾ ਤਾਂ ਕਿੱਥੋਂ ਆਉਂਦਾ ਫਿਰ? ਅਗਲੇ ਨੂੰ ਪਤਾ ਵੀ ਇਹਨਾਂ ਕੋਲੇ ਹੈ ਨਹੀਂ ਤਾਂ ਕਾਹਨੂੰ ਆਉਂਦਾ। ਤਾਂ ਇਸ ਕਰਕੇ ਵੀਰੇ ਆਪਾਂ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ। ਕੋਈ ਵੀ ਵੀਰ ਆਵੇ ਲੈਣ, ਆਪਾਂ ਹਰੇਕ ਚੀਜ਼ ਜੇ ਹੁੰਦੀ ਆ ਆਪਾਂ ਆਰਾਮ ਨਾਲ ਦਿੰਦੇ ਹਾਂ। ਕਦੇ ਕੋਈ ਉਹ ਨਹੀਂ, ਗਿਲਾ ਸ਼ਿਕਵਾ ਨਹੀਂ ਹੁੰਦਾ। ਮੈਂ ਕਹਿੰਦਾ ਹੁਣ ਦੀ ਗੱਲ ਆ, ਹੁਣ ਤਾਂ ਸਾਡੇ ਪਿੰਡ ਦੋ ਤਿੰਨ ਜਿੰਦੇ ਆ ਗਏ ਹਨਾ, ਆਲੂ ਦੀਆਂ ਵੱਟਾਂ ਪਾਉਣ ਵਾਲੇ। ਤੇ ਨਹੀਂ, ਮੈਂ ਕਹਿੰਦਾ ਸਾਡਾ ਪਿੰਡ, ਸਾਡੇ ਪਿੰਡ ਦੇ ਆਲੇ ਦੁਆਲੇ ਕਿੰਨੇ ਪਿੰਡ, ਉਹ ਜਿੰਦੇ ਨਾਲ ਵੱਟਾਂ ਸਾਡੇ ਵਾਲੇ ਨਾਲ ਹੀ ਪੈਂਦੀਆਂ ਸੀ ਸਾਰਿਆਂ ਦੇ ਆਲੂਆਂ 'ਚ ਖਾਲ। ਉਹ ਵਿਹਲਾ ਹੀ ਨਹੀਂ ਸੀ ਹੁੰਦਾ, ਇੰਨਾ ਚੱਲਦਾ ਹੁੰਦਾ ਉਹਦੇ। ਤੁਸੀਂ ਇਹ ਦੇਖ ਲਓ, ਉਹ ਜਿੰਦੇ ਦੀ ਪੱਤੀ ਮੈਨੂੰ ਨਹੀਂ ਲੱਗਦਾ ਕਿਸੇ ਦੀਆਂ ਘਸੀਆਂ ਹੋਣਗੀਆਂ, ਜਿੰਨੇ ਕੁ ਵੀਰਾਂ ਕੋਲੇ ਵੀ ਹੋਣਗੇ। ਉਹ ਸਾਡੇ ਵਾਲੇ ਜਿੰਦੇ ਦੀਆਂ ਮੈਂ ਤਿੰਨ ਵਾਰ ਉਹਦੀਆਂ ਮੂਹਰੋਂ ਪੱਤੀਆਂ ਲਵਾ ਹਟਿਆ। ਦੇਖ ਲਓ ਕਿ ਇੰਨਾ ਜਿੰਦਾ ਚੱਲਦਾ ਸੀ ਤੇ ਹਜੇ ਵੀ ਚੱਲਦਾ ਰਹਿੰਦਾ ਉਹ, ਹਨਾ। ਕਿ ਇਸ ਤੇ ਚੱਕਰ ਦੇ ਵਿੱਚ ਵੀਰੇ ਕਿਸੇ ਨੂੰ ਕੋਈ ਜਵਾਬ ਨਾ ਦਿਆ ਕਰੋ, ਜਿਹੜਾ ਵੀ ਵੀਰ ਕੋਈ ਆਉਂਦਾ। ਠੀਕ ਆ ਯਾਰ, ਜੇ ਅਗਲੇ ਤੋਂ ਟੁੱਟ ਗਿਆ ਕੋਈ ਗੱਲ ਨਹੀਂ, ਇਹ 'ਚ ਲਾਂਭੇ ਲੂੰਭੇ ਕਿਹੜੀ ਗੱਲ ਦਾ। ਠੀਕ ਆ, ਹਾਂ ਦੁੱਖ ਲੱਗਦਾ ਆਪਾਂ, ਠੀਕ ਆ, ਅਗਲੇ ਤੋਂ, ਅਗਲੇ ਨੇ ਜਾਣ ਕੇ ਨਹੀਂ ਕੁਛ ਕੀਤਾ ਹੁੰਦਾ।
ਤੇ ਇਹਦੇ ਵਿੱਚ ਕੋਈ ਐਡਾ ਉਹ ਨਹੀਂ ਹੈਗਾ ਰੋਲ, ਹਨਾ, ਕਿ ਆਪਾਂ ਨੂੰ ਚਲੋ ਠੀਕ ਆ, ਆਪਣੇ ਕੋਲੇ ਹੈਗਾ, ਵਾਹਿਗੁਰੂ ਨੇ ਆਪਾਂ ਨੂੰ ਦਿੱਤਾ ਤਾਂ ਅਗਲੇ ਨੂੰ ਜੇ ਆਪਾਂ ਦੇ ਦਾਂਗੇ ਉਹਦਾ ਕੰਮ ਸਰ ਜੂ, ਹੋਰ ਕੀ ਚੀਜ਼ ਆ, ਹਨਾ। ਹੁਣ ਆਹ ਪਨੀਰੀ ਆ ਆਪਣੇ ਕੋਲੇ, ਪਨੀਰੀ ਆਪਾਂ ਦੇ ਰਹੇ ਹਾਂ, ਹਨਾ। ਤੇ ਜੇ ਆਪਾਂ ਪਨੀਰੀ ਨਾ ਦਿੰਦੇ, ਵੀ ਵਾਹ ਦਿੰਦੇ, ਤਾਂ ਆਪਾਂ ਨੂੰ ਕੀ ਸੀ? ਚੱਲ ਹੁਣ ਕਿੰਨੇ ਵੀਰਾਂ ਦੇ ਖੱਤੇ ਪੂਰੇ ਹੋ ਜਾਣਗੇ, ਕਿਉਂਕਿ ਪਨੀਰੀ ਹੈ ਹੀ ਨਹੀਂ ਕਿਸੇ ਕੋਲ ਵੀਰ। ਕਿੰਨੇ ਵੀਰਾਂ ਦੇ ਖੱਤੇ ਲੱਗ ਜਾਣੇ ਆ ਵੀ ਝੋਨੇ ਦੇ ਨਾਲ, ਹਨਾ, ਕਿ ਵਧੀਆ ਹੀ ਆ ਉਹ 'ਚ, ਆਪਾਂ ਨੂੰ ਕਿਹੜਾ ਕੁਛ ਮਾੜਾ ਵਾ। ਵੀ ਝੋਨਾ ਲੱਗ ਜਾਣਾ, ਆਪਾਂ ਨੂੰ ਤਾਂ ਵੀਰ ਅਸੀਸਾਂ ਹੀ ਦੇਣਗੇ ਵੀ ਹਾਂ ਭਾਈ ਸਾਨੂੰ ਪਨੀਰੀ ਮਿਲ ਗਈ, ਸਾਡੇ ਖੱਤੇ ਬਿਜ਼ੀ ਹੋ ਗਏ ਨਾ। ਇਸ ਕਰਕੇ ਕੋਈ ਐਡੀ ਕੋਈ ਰੋਲ ਨਹੀਂ ਹੁੰਦਾ ਆਪਣਾ। ਕਿਸਾਨ ਭਰਾਵਾਂ ਜ਼ਿਮੀਂਦਾਰਾਂ ਨਾਲ ਰਲ ਕੇ ਹੀ ਰਹਿਣ ਦਾ ਵਧੀਆ ਵਾ, ਉਹਦੇ ਵਰਗੀ ਮੌਜ ਨਹੀਂ ਹੈਗੀ ਜਿਹਦੇ ਨਾਲ ਆਪਾਂ ਰਲ ਕੇ ਰਹਿੰਦੇ ਹਾਂ। ਤੇ ਬਾਕੀ ਚਲੋ ਧੰਨਵਾਦ ਸਾਰੇ ਵੀਰਾਂ ਦਾ, ਫੇਰ ਕੋਈ ਨਵੀਂ ਵੀਡੀਓ ਬਣਾਉਂਦੇ ਆ, ਜੇ ਬਣ ਗਈ ਤਾਂ ਬਣਾਵਾਂਗੇ, ਨਹੀਂ ਬਣੀ ਤਾਂ ਵੀਰੇ ਮਾਫ ਕਰਿਓ। ਪਿਆਰ ਦਿਆ ਕਰੋ ਵੀਡੀਓ ਨੂੰ, ਤੇ ਆਪਾਂ ਵੀ ਪੈਸੇ ਕਮਾ ਲਈਏ YouTube ਤੋਂ। ਵਧੀਆ ਵੀਡੀਓ ਦੇਖਿਆ ਕਰੋ ਜ਼ਿਆਦਾ ਤੋਂ ਜ਼ਿਆਦਾ, ਪੈਸੇ ਆਉਣ ਲੱਗਣ। ਤੇ ਇੱਕ ਸ਼ਾਇਦ ਨਵਾਂ ਸੱਪ ਕੱਢਣਾ ਵੀ ਫਿਰ ਉਹਦੇ ਪੈਸੇ ਤਾਂ ਹੀ ਮੁੜਿਆ ਕਰਨਗੇ ਜੇ ਤੁਸੀਂ ਵੀਡੀਓ ਦੇਖੋਗੇ, ਕਿਉਂਕਿ ਉਹ YouTube ਦੇ ਸਿਰ ਤੋਂ ਹੀ ਲੈਣਾ ਜਿਹੜਾ ਸੱਪ ਕੱਢਣਾ ਵਾ। ਤੇ ਵੀ ਜੇ ਤੁਸੀਂ ਦੇਖੋਗੇ ਤਾਂ ਹੀ ਪੈਸੇ ਮੁੜਿਆ ਕਰਨੇ ਆ, ਜੇ ਨਾ ਦੇਖਿਆ ਫਿਰ ਉਹ ਰਹਿ ਜਾਣੀ ਆ, ਵੀ ਫੇਰ ਨਹੀਂ ਕਿਸ਼ਤ ਮੁੜਿਆ ਕਰਨੀ, ਹਨਾ। ਜ਼ਿਆਦਾ ਤੋਂ ਜ਼ਿਆਦਾ ਵੀਰ ਦੇਖਿਓ ਵੀ ਆਪਾਂ ਕਿਸ਼ਤ ਮੋੜ ਸਕੀਏ ਜਿਹੜੀ ਵੀ ਚੀਜ਼ ਲੈਣੀ ਆ, ਹਨਾ। ਤੇ ਬਸ ਐਦਾਂ ਹੀ ਸਾਰੇ ਵੀਰਾਂ ਨਾਲ ਪਿਆਰ ਬਣਿਆ ਰਵੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।